ਮੌੜ ਮੰਡੀ ਦੀ ਸਭ ਤੋਂ ਵੱਡੀ ਕੁੜਤੇ ਪਜਾਮਿਆਂ ਦੀ ਤੇ ਸੂਟਾਂ ਦੀ ਸੇਲ ਜੀ। ਕੁੜਤੇ ਪਜਾਮੇ ਮਿਲਣਗੇ ਅੱਧੇ ਰੇਟਾਂ ਤੇ, ਸੂਟ ਵੀ ਮਿਲਣਗੇ ਅੱਧੇ ਰੇਟਾਂ ਤੇ। ਹੁਣ ਜਲਦੀ ਤੋਂ ਜਲਦੀ, ਕੱਲ੍ਹ ਨੂੰ ਤਰੀਕ ਹੈ 6, ਕੱਲ੍ਹ ਨੂੰ 6 ਤਰੀਕ ਦਿਨ ਐਤਵਾਰ, ਤੁਸੀਂ ਆ ਜਾਓ ਤੇ ਆਪਦੇ ਵੱਡੇ ਫਾਇਦੇ ਕਰੋ। ਕੁੜਤਾ ਪਜਾਮਾ ਆ ਗਿਆ ਪਿਓਰ ਸਪਨ ਦਾ, ਬਾਜ਼ਾਰ 'ਚ ਰੇਟ ਹੈ 600, 700, ਕੁੜਤਾ ਪਜਾਮਾ ਦੇਵਾਂਗੇ 300 ਰੁਪਏ ਦਾ। ਲੈਣ ਦੇਣ ਵਾਲੇ ਸੂਟ ਬਹੁਤ ਹੀ ਘੱਟ ਰੇਟਾਂ ਤੋਂ ਸ਼ੁਰੂ ਹੋ ਗਏ। ਹੁਣ ਜਲਦੀ ਤੋਂ ਜਲਦੀ ਆਓ, ਬਹੁਤ ਵੱਡਾ ਫਾਇਦਾ ਕਰੋ, Bajaj fashion house Maur ਮੰਡੀ। ਕੁੜਤਾ ਪਜਾਮਾ ਸਾਰਾ ਆ ਗਿਆ, ਪਤਲਾ ਮੋਟਾ ਕੁੜਤਾ ਪਜਾਮਾ, ਸਪਨ ਦਾ ਲੈ ਲਓ, ਲੀਜੀ ਬੀਜੀ ਦਾ ਲੈ ਲਓ, ਸਸਤੇ ਤੋਂ ਸਸਤਾ, ਮਹਿੰਗੇ ਤੋਂ ਮਹਿੰਗਾ। ਹੁਣ ਕੱਲ੍ਹ ਨੂੰ ਤੁਸੀਂ ਆ ਜਾਓ ਜੀ ਐਤਵਾਰ, ਕੱਲ੍ਹ ਨੂੰ 6 ਤਰੀਕ ਹੈ, 6 ਤਰੀਕ ਦਿਨ ਐਤਵਾਰ, 6 ਅਕਤੂਬਰ ਦਿਨ ਐਤਵਾਰ, ਬਹੁਤ ਵੱਡੀ ਸੇਲ ਲੱਗਣ ਜਾ ਰਹੀ ਹੈ। ਕੁੜਤੇ ਪਜਾਮੇ ਦੇ ਸੈਂਪਲ ਚੈੱਕ ਕਰ ਲਓ ਜੀ। ਆਹ ਦੇਖੋ ਕੁੜਤਾ ਪਜਾਮਾ, ਪੂਰਾ ਵਧੀਆ ਸਪਨ ਦਾ ਕੁੜਤਾ ਪਜਾਮਾ, ਰੰਗ ਇਹਦੇ ਵਿੱਚ ਮਿਲ ਜਾਣਗੇ 25। ਬਾਜ਼ਾਰ ਦਾ ਰੇਟ ਹੈ ਸਪਨ ਦੇ ਕੁੜਤੇ ਪਜਾਮੇ ਦਾ 600, 700, ਕੁੜਤਾ ਪਜਾਮਾ ਮਿਲਣਾ ਜੀ ਤੁਹਾਨੂੰ 300 ਰੁਪਏ ਦਾ। 300 ਰੁਪਏ ਦਾ ਕੁੜਤਾ ਪਜਾਮਾ ਮਿਲਣਾ, ਰੰਗ ਜਿਹੜਾ ਮਰਜ਼ੀ ਲੈ ਲਿਓ, ਵਾਈਟ ਕੁੜਤਾ ਪਜਾਮਾ। ਹੋਰ ਵੀ ਸੂਟਾਂ ਦੀ ਵੀ ਬਹੁਤ ਵੱਡੀ ਸੇਲ, ਕੁੜਤੇ ਪਜਾਮਿਆਂ ਦੀ ਵੀ, ਚਾਦਰਾਂ ਦੀ, ਕੰਬਲਾਂ ਦੀ, ਰਜਾਈਆਂ ਦੀ। ਰਜਾਈਆਂ ਆ ਗਈਆਂ 950-900 ਰੁਪਏ ਚ ਡਬਲ ਬੈੱਡ ਦੀਆਂ, ਪਿਓਰ ਫਾਈਬਰ ਦੀ ਰਜਾਈ ਹੈ ਜੀ। ਹੁਣ ਜਲਦੀ ਤੋਂ ਜਲਦੀ ਆ ਜਾਓ, ਕੱਲ੍ਹ ਨੂੰ ਬਹੁਤ ਵੱਡੀ ਸੇਲ ਲੱਗਣ ਜਾ ਰਹੀ ਹੈ Bajaj fashion house Maur ਮੰਡੀ। ਤਰੀਕ ਹੈ ਜੀ 6 ਤੇ ਦਿਨ ਹੈ ਐਤਵਾਰ, ਕੱਲ੍ਹ ਨੂੰ ਆ ਜਾਓ, ਬਹੁਤ ਵੱਡੀ ਸੇਲ ਲੱਗਣੀ ਹੈ। ਸੂਟ ਭਾਰੀ ਭਾਰੀ, ਆਹ ਦੇਖੋ, ਬਾਜ਼ਾਰ ਦਾ ਰੇਟ 1800, ਨਾਲ ਸਿਮਰ ਦਾ ਚੁੰਨੀ, ਸਿਮਰ ਦਾ ਸੂਟ। Bajaj fashion house ਦਾ ਰੇਟ ਜੀ ਸਿਰਫ ਤੇ ਸਿਰਫ 900 ਰੁਪਇਆ। ਆਹ ਦੇਖੋ, ਅੱਧੇ ਰੇਟਾਂ 'ਚ ਕੱਪੜਾ ਲੈ ਕੇ ਆਏ ਆ, ਰੇਟ ਅੱਧੇ ਤੇ ਚੀਜ਼ਾਂ ਬਹੁਤ ਸੋਹਣੀਆਂ। ਜਲਦੀ ਤੋਂ ਜਲਦੀ ਕੱਲ੍ਹ ਨੂੰ ਪਹੁੰਚ ਜਾਓ, ਬਹੁਤ ਵੱਡੀ ਸੇਲ ਲੱਗਣ ਵਾਲੀ ਹੈ। ਜਿਨ੍ਹਾਂ ਨੇ ਵਿਆਹਾਂ ਸ਼ਾਦੀਆਂ ਦਾ ਕੱਪੜਾ ਲੈਣਾ ਹੈ, ਲੈਣ ਦੇਣ ਵਾਸਤੇ ਸੂਟ ਲੈਣੇ ਹੈ, ਘਰੇ ਪਾਰਟੀ ਵੀਅਰ ਸੂਟ ਲੈਣੇ ਹੈ, ਦੁਕਾਨਾਂ ਵਾਸਤੇ ਕੱਪੜਾ ਲੈਣਾ ਹੈ, ਘਰਾਂ 'ਚ ਕੰਮ ਕਰਦੇ ਹੋ ਤੁਸੀਂ, ਘਰਾਂ ਦੇ ਕੱਪੜੇ ਲੈਣੇ ਹੈ, ਸੂਟ ਆ ਗਏ ਜੀ ਬਹੁਤ ਸੋਹਣੇ ਸੋਹਣੇ। ਕਲਰ ਦੇਖੋ, ਡਿਜ਼ਾਈਨ ਦੇਖੋ, ਬਾਜ਼ਾਰ ਨਾਲੋਂ ਅੱਧੇ ਰੇਟਾਂ 'ਚ ਚੀਜ਼ਾਂ ਲੈ ਕੇ ਆਏ ਆ ਤੁਹਾਡੇ ਵਾਸਤੇ। ਚੀਜ਼ਾਂ ਸਾਰੀਆਂ ਆ ਗਈਆਂ। ਬਨਾਰਸੀ ਸੂਟ ਲੈਣੇ ਆ, ਬਨਾਰਸੀ ਸੂਟ ਲੈ ਲਓ। ਆਹ ਦੇਖੋ, ਵਾਈਟ ਦੁਪੱਟੇ ਨਾਲ ਸੂਟ ਲੈਣੇ ਆ, ਵਾਈਟ ਦੁਪੱਟੇ ਨਾਲ ਸੂਟ ਲੈ ਲਓ। ਭਾਰੀ ਚੁੰਨੀਆਂ ਨਾਲ ਲੈਣੇ ਆ, ਭਾਰੀ ਚੁੰਨੀਆਂ ਨਾਲ ਲੈ ਲਓ। ਲਾਈਟ ਸੂਟ ਲੈਣੇ ਆ, ਲਾਈਟ ਸੂਟ ਲੈ ਲਓ। ਇਸ ਤੋਂ ਬਾਅਦ ਆਹ ਦੇਖੋ ਜੀ, heavy heavy suit, heavy heavy suit ਜਿਹੜੇ ਬਾਜ਼ਾਰ 'ਚ 3500-3500, 4-4000 ਰੁਪਏ ਦੇ ਆ, ਉਹ ਇੱਥੇ ਤੁਹਾਨੂੰ ਬਹੁਤ ਘੱਟ ਰੇਟਾਂ ਦੇ ਮਿਲ ਜਾਣਗੇ। ਆਹ ਦੇਖੋ ਜੀ, ਸੂਟ ਹੈ ਬਾਜ਼ਾਰ 'ਚ 3500, 4000 ਦਾ, ਸੂਟ ਮਿਲੂਗਾ 1500 ਰੁਪਏ ਦਾ। ਫਰਕਾਬਾਦੀ ਸੂਟ ਜੀ, ਓਰੀਜਨਲ ਫਰਕਾਬਾਦੀ ਸੂਟ, ਬਾਜ਼ਾਰ ਦਾ 10,000 ਰੁਪਏ ਦਾ ਰੇਟ। Bajaj fashion house ਤੇ ਬਹੁਤ ਵੱਡਾ ਸੇਲ ਮੇਲਾ ਲੱਗਿਆ ਹੋਇਆ ਹੈ। ਅੱਧੇ ਰੇਟ ਤੇ ਸੂਟ ਲੈ ਜਾਓ ਜੀ, ਅੱਧੇ ਰੇਟ ਤੇ। ਰੰਗ ਦੇਖੋ ਕਿੱਡੇ ਪਿਆਰੇ ਪਿਆਰੇ ਲੱਗੇ ਹੋਏ ਆ। ਰੰਗ ਲੈ ਕੇ ਆਏ ਆ ਤੁਹਾਡੇ ਵਾਸਤੇ ਪੂਰੇ 14, 14 ਰੰਗ ਨੇ ਜੀ, 14 ਰੰਗ। ਹੁਣ ਜਲਦੀ ਤੋਂ ਜਲਦੀ ਤੁਸੀਂ ਕੱਲ੍ਹ ਨੂੰ ਪਹੁੰਚੋ। ਕੁੜਤਾ ਪਜਾਮਾ, ਸੂਟ, ਕੰਬਲ, ਖੇਸ, ਪੂਰਾ ਵਿਆਹ ਸ਼ਾਦੀਆਂ ਦਾ ਪੂਰਾ ਪ੍ਰੋਗਰਾਮ ਦਾ ਇੱਥੇ ਮਾਲ ਹੈਗਾ ਜੀ। ਜਿੰਨਾ ਮਰਜ਼ੀ ਕੱਪੜਾ ਲੈ ਕੇ ਜਾ ਸਕਦੇ ਹੋ, ਹਰੇਕ ਵੈਰਾਈਟੀ ਮਿਲਣੀ ਹੈ। ਕੁੜਤੇ ਪਜਾਮਿਆਂ ਦਾ ਭੰਡਾਰ ਆ ਗਿਆ ਜੀ, ਕੁੜਤੇ ਪਜਾਮਿਆਂ ਦਾ ਭੰਡਾਰ। ਜਿੰਨਾ ਮਰਜ਼ੀ ਮਾਲ ਲੈ ਲਓ, ਆਹ ਦੇਖੋ ਸਟਾਕ, ਜਿੰਨਾ ਮਰਜ਼ੀ ਮਾਲ ਲੈ ਲਓ। ਪੂਰਾ ਕੁੜਤਾ ਪਜਾਮਾ ਹੈ 2000, ਕੁੜਤਾ ਪਜਾਮਾ ਦੇਵਾਂਗੇ ਤੁਹਾਨੂੰ ਪੂਰਾ ਵਧੀਆ ਵਾਈਟ ਚ ਆ ਗਿਆ ਜੀ।
ਇੱਕ ਇਸ 'ਚ ਹੈਗਾ ਜੀ 250 ਰੁਪਏ ਵਾਲਾ, ਇੱਕ ਹੈਗਾ 300 ਵਾਲਾ ਤੇ ਇੱਕ ਹੈਗਾ 450 ਰੁਪਏ ਵਾਲਾ। ਤਿੰਨ ਵੈਰਾਈਟੀਆਂ ਲੈ ਕੇ ਆਏ ਆ। ਕੁੜਤਾ ਪਜਾਮਾ ਦੇਖੋ ਪੂਰਾ ਵਧੀਆ ਕਾਟਨ ਦਾ ਕੁੜਤਾ ਪਜਾਮਾ ਜੀ, ਕਾਟਨ ਦਾ ਕੱਪੜਾ ਦੇਖੋ ਏ ਕਲਾਸ। ਰੰਗ ਜਿੰਨੇ ਮਰਜ਼ੀ ਲੈ ਲਓ, ਚਿੱਟਾ ਲੈਣਾ ਚਿੱਟਾ ਲੈ ਲਓ, ਰੰਗਦਾਰ ਲੈਣਾ ਰੰਗਦਾਰ ਲੈ ਲਓ। ਇੱਕ ਆ ਜੀ ਕੁੜਤਾ ਪਜਾਮਾ ਪਿਓਰ ਸਪਨ ਦਾ, ਪਿਓਰ ਸਪਨ ਦਾ ਕੁੜਤਾ ਪਜਾਮਾ ਲੈ ਕੇ ਆਏ ਆ ਤੁਹਾਡੇ ਵਾਸਤੇ। ਕੁੜਤਾ ਪਜਾਮਾ ਦੇਖੋ ਕਿੱਡਾ ਸ਼ਾਨਦਾਰ ਹੈ, ਸਪਨ ਦਾ ਕੁੜਤਾ ਪਜਾਮਾ। ਬਾਜ਼ਾਰ ਦਾ ਰੇਟ ਹੈ ਘੱਟ ਤੋਂ ਘੱਟ ਜੀ ਕੁੜਤੇ ਪਜਾਮੇ ਦਾ 600, 700। ਕੁੜਤਾ ਪਜਾਮਾ ਤੁਹਾਨੂੰ ਦੇਣਾ ਇਹ ਸਿਰਫ ਤੇ ਸਿਰਫ 300 ਰੁਪਏ ਦੀ ਰੇਂਜ 'ਚ ਜੀ। 300 ਰੁਪਏ ਦਾ ਕੁੜਤਾ ਪਜਾਮਾ ਲੈ ਕੇ ਆਏ ਆ ਆਹ ਵਾਲਾ 300 ਰੁਪਏ ਦਾ। ਕੱਪੜਾ ਪੂਰਾ ਵਧੀਆ, ਪੂਰਾ ਸੋਹਣਾ ਕੱਪੜਾ, ਰੰਗ ਜਿੰਨੇ ਮਰਜ਼ੀ ਲੈ ਲਓ, ਪੂਰਾ ਮੋਟਾ ਕੱਪੜਾ ਆ ਗਿਆ ਜੀ, ਜਿੰਨੇ ਮਰਜ਼ੀ ਰੰਗ ਲੈ ਲਓ। ਕੱਲ੍ਹ ਨੂੰ ਐਤਵਾਰ ਦੀ ਬਹੁਤ ਵੱਡੀ ਸੇਲ, ਮੌੜ ਮੰਡੀ Bajaj fashion house ਜੀ। ਨਾਲ ਨਾਲ ਬਣੇ ਰਹੀਓ ਜੀ, ਅੱਜ ਤੁਹਾਨੂੰ ਵੈਰਾਈਟੀ ਦਿਖਾਵਾਂਗੇ ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਵੈਰਾਈਟੀ ਦਿਖਾਵਾਂਗੇ Bajaj fashion house ਮੌੜ ਮੰਡੀ। ਹੁਣ ਜਲਦੀ ਤੋਂ ਜਲਦੀ ਆ ਜਾਓ, ਵਿਆਹਾਂ ਸ਼ਾਦੀਆਂ ਵਾਸਤੇ, ਲੈਣ ਦੇਣ ਵਾਸਤੇ ਸਾਰੇ ਸੂਟ ਲੈ ਕੇ ਆਏ ਆ, ਜਿਹੇ ਜੀ ਮਰਜ਼ੀ ਚੀਜ਼ ਲੈ ਲਓ। ਆਹ ਸੂਟ ਦੇਖੋ ਜੀ, ਹੁਣ ਸਟਾਰਟਿੰਗ ਤੋਂ ਆਹ ਸੂਟ ਆ ਗਏ। ਬਾਜ਼ਾਰ ਦਾ ਘੱਟ ਤੋਂ ਘੱਟ 12 12, 13 13 ਹਜ਼ਾਰ ਰੁਪਏ ਦਾ ਸੂਟ ਹੈ। ਸੂਟ ਤੇ ਕਢਾਈ ਦੇਖੋ ਕਿੱਡੀ ਭਾਰੀ ਹੋਈ ਹੋਈ ਹੈ। ਕੋਈ 10,000, 12,000 ਰੁਪਇਆ ਨਹੀਂ ਲੈਣਾ। ਬਾਜ਼ਾਰ ਨਾਲੋਂ ਅੱਧੇ ਰੇਟਾਂ ਤੇ ਆ ਕੇ ਤੁਸੀਂ ਕੱਪੜਾ ਲੈ ਸਕਦੇ ਹੋ, ਬਾਜ਼ਾਰ ਨਾਲੋਂ ਅੱਧੇ ਰੇਟਾਂ ਤੇ ਜੀ, ਬਾਜ਼ਾਰ ਨਾਲੋਂ ਅੱਧੇ ਰੇਟਾਂ ਤੇ। ਰੇਟ ਇਹ ਹੀ ਹੈ ਬਈ ਤੁਹਾਨੂੰ ਕੋਈ ਵੀ ਨਹੀਂ ਦੇ ਸਕਦਾ। ਕੱਲ੍ਹ ਤੋਂ, ਕੱਲ੍ਹ ਐਤਵਾਰ, ਕੱਲ੍ਹ ਨੂੰ ਐਤਵਾਰ ਦੀ ਬਹੁਤ ਵੱਡੀ ਸੇਲ ਜੀ, ਕੱਲ੍ਹ ਨੂੰ ਐਤਵਾਰ ਦੀ ਬਹੁਤ ਵੱਡੀ ਸੇਲ। ਜਲਦੀ ਤੋਂ ਜਲਦੀ ਪਹੁੰਚੋ ਦਾਜ ਵਰੀ ਦਾ ਸਾਰਾ ਕੱਪੜਾ ਬਣਾਉਣ ਵਾਸਤੇ ਮੌੜ ਮੰਡੀ Bajaj fashion house ਜੀ।